ਕਿੰਨੀ ਦੇਰ ਤੋਂ ਤੁਸੀਂ ਕੋਸ਼ਿਸ਼ ਕਰ ਰਹੇ ਸੀ ਵੀਜ਼ਾ ਵੂਜ਼ਾ ਲਵਾਉਣ?
ਜਦੋਂ ਕੁ ਦਾ ਮਤਲਬ ਖੁੱਲ੍ਹਾ ਬਾਰਡਰ ਖੁੱਲ੍ਹਾ ਕਰਤਾਰਪੁਰ ਵਾਲਾ, ਉਦੋਂ ਤਾਂਘ ਸੀਗੀ ਤੇ ਕਰਤਾਰਪੁਰ ਤੇ ਚਲੋ ਨਹੀਂ ਆਇਆ ਗਿਆ, ਪਰ ਪਰਮਾਤਮਾ ਸਿੱਧਾ ਹੀ ਇੱਥੇ ਹੀ ਲੈ ਧੁਰ ਕਈ। ਤੇ ਇੱਥੇ ਵੀ ਸਾਡਾ ਫਤਿਹਗੜ੍ਹ ਪਿੰਡ ਸੀ, ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ। ਬਹੁਤ ਉੱਥੇ ਖੁਸ਼ੀਆਂ ਖੇੜੇ ਨੇ, ਕੋਈ ਇੱਦਾਂ ਦੀ ਗੱਲ ਹੀ ਨਹੀਂ। ਆਪਣਾ ਹਿੰਦੂ ਭਾਈ ਸਾਹਿਬ ਭਾਈ ਭਾਈਆਂ ਸੀ, ਕੋਈ ਇੱਦਾਂ ਦੀ ਗੱਲ ਹੀ ਨਹੀਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਚੰਗਾ ਜੀ, ਆ ਕੇ ਬਹੁਤ ਖੁਸ਼ੀ ਇੱਥੇ ਵੇਖੀ ਹੈ ਜੀ। ਅਸੀਂ ਸ਼ੁਰੂ ਤੋਂ ਹੀ ਪਾਕਿਸਤਾਨ ਦੇ ਰਹਿਣ ਵਾਲੇ, ਸਾਡੇ ਬਜ਼ੁਰਗ, ਸਾਡਾ ਪਿੰਡ ਫਤਿਹਗੜ੍ਹ, ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ। 1947 ਦੀ ਵੰਡ ਵੇਲੇ ਫਿਰ ਜਾਣਾ ਪਿਆ ਮਜਬੂਰੀ ਨੂੰ। ਸਾਡੇ ਬਜ਼ੁਰਗ ਵੀ ਅੱਜ ਵੀ ਸਵਰਗਾਂ 'ਚ ਗਏ ਨੇ, ਪਰ ਪਾਕਿਸਤਾਨ ਦੀ ਮਿੱਟੀ ਨੂੰ ਯਾਦ ਕਰਦੇ ਗਏ ਨੇ। ਇੰਨਾ ਪਿਆਰ ਸੀ ਉੱਥੇ, ਇੱਥੇ ਦੇ ਰਹਿਣੇ ਬਹਿਣੀ। ਤੇ ਅਸੀਂ ਆਹ ਹੁਣ ਆ ਕੇ ਵੇਖਿਆ, ਬਹੁਤ ਵਧੀਆ ਹੋਇਆ। ਜੇ ਮੌਕਾ ਮਿਲਿਆ ਤੇ ਅਸੀਂ ਫਤਿਹਗੜ੍ਹ ਸਾਹਿਬ ਆਪਣੇ ਪਿੰਡ ਨੂੰ ਜਾਣਾ ਚਾਹੁੰਦੇ ਹਾਂ ਅਜੇ ਵੀ, ਜੇ ਮੌਕਾ ਮਿਲਿਆ ਅਸੀਂ ਜਾਵਾਂਗੇ।
ਅੱਛਾ, ਤੁਸਾਂ ਚੜ੍ਹਦੇ ਪੰਜਾਬ ਦੇ ਕਿਸ ਜ਼ਿਲ੍ਹੇ ਤੋਂ ਆਏ ਹੋ?
ਅਸੀਂ ਉੱਥੇ ਹੁਸ਼ਿਆਰਪੁਰ ਜ਼ਿਲ੍ਹਾ ਦੇ, ਤਹਿਸੀਲ ਦਸੂਹਾ, ਪਿੰਡ ਉਸਮਾਨ ਸ਼ਹੀਦ, ਜੋ ਕਿ ਪੈਂਦੇ ਖਾਂ ਤੇ ਉਸਮਾਨ ਖਾਨ ਦੇ ਨਾਂ ਦਾ ਨਗਰ ਹੈ। ਉੱਥੇ ਛੇਵੀਂ ਪਾਤਸ਼ਾਹੀ ਨਾਲ ਜੋ ਯੁੱਧ ਹੋਈ ਪੈਂਦੇ ਖਾਂ ਤੇ ਉਸਮਾਨ ਖਾਨ ਦੇ ਨਾਲ, ਉਸਮਾਨ ਖਾਨ ਗੁਰੂ ਦੀ ਤਲਵਾਰ ਨਾਲ ਸ਼ਹੀਦ ਹੋ ਗਿਆ। ਉਹਦਾ ਨਾਮ ਹੀ ਉਹਨਾਂ ਸ਼ਹੀਦ ਕਰਤਾ, ਪਿੰਡ ਦਾ ਨਾਂ ਹੀ ਸ਼ਹੀਦ ਕਰਤਾ, ਉਸਮਾਨ ਸ਼ਹੀਦ। ਸਾਡੇ ਪਿੰਡ ਦਾ ਇਹ ਮਤਲਬ ਆ ਜੀ। ਤੇ ਇੱਥੇ ਵੀ ਸਾਡਾ ਫਤਿਹਗੜ੍ਹ ਪਿੰਡ ਸੀ, ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ।
ਅੱਛਾ, ਮੈਨੂੰ ਇਹ ਦੱਸਣਾ ਕਿ ਸਾਡੇ ਇੱਥੇ ਲਹਿੰਦੇ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡ ਐਸੇ ਹੈਗੇ ਨੇ ਜਿਹੜੇ ਕਿ 47 ਦੀ ਵੰਡ ਤੋਂ ਪਹਿਲੇ ਜੋ ਉਹਨਾਂ ਦਾ ਨਾਂ ਸੀ ਨਾ, ਹਾਂਜੀ, ਉਹੀ ਵੱਜ ਰਿਹਾ ਵਾ, ਜਿੱਦਾਂ ਰਾਮਕੇ ਚੱਠੇ, ਹਾਂਜੀ, ਨਾਰਾਇਣਗੜ੍ਹ, ਹਾਂਜੀ, ਗੰਗਾਪੁਰ। ਹਾਂਜੀ। ਕਿਆ ਤੁਹਾਡੇ ਵਾਲੀ ਸਾਈਡ ਤੇ ਜਿਹੜੇ ਮੁਸਲਮਾਨਾਂ ਦੇ ਨਾਂ ਦੇ ਪਿੰਡ ਨੇ, ਹਾਂਜੀ, ਉਹ ਵੀ ਉਦਾਂ ਹੀ ਕਾਇਮ ਨੇ?
ਹਾਂਜੀ, ਉਦਾਂ ਹੀ ਨੇ ਜੀ, ਅਜੇ ਵੀ ਉਸੇ ਤੋਂ ਹੀ ਨਾਂ ਚੱਲਦੇ ਨੇ ਉਹ, ਕੋਈ ਇੱਦਾਂ ਦਾ ਵਿਤਕਰਾ ਹੈ ਨਹੀਂ ਜੀ। ਬਹੁਤ ਖੁਸ਼ੀ ਹੋਈ ਆ ਕੇ ਦੇਖਿਆ, ਬਹੁਤ ਸੰਗਤਾਂ ਦੇ ਕਿਤੇ ਦਰਸ਼ਨ ਹੋਏ ਨੇ।
ਤੁਸੀਂ ਕਿੰਨਵੀਂ ਵਾਰ ਆਏ ਹੋ?
ਅਸੀਂ ਪਹਿਲੀ ਵਾਰ ਆਏ ਹਾਂ। ਅੱਛਾ। ਗਾਂਹ ਅਰਦਾਸ ਕਰਾਂਗੇ ਮਹਾਰਾਜ ਸਾਲੋ ਸਾਲ ਲਿਆਏ।
ਤੇ ਕਦੀ, ਉਮਰ ਕਿੰਨੀ ਤੁਹਾਡੀ?
ਉਮਰ ਮੇਰੀ 66, 67 ਸਾਲ ਹੋ ਗਈ ਜੀ।
ਅੱਛਾ, ਤੁਸੀਂ ਇਹ ਕਦੀ ਇਹ ਸੋਚਿਆ ਹੈਗਾ ਸੀ ਕਿ ਅਰਦਾਸ ਕਰਦੇ ਹੋਇਆਂ ਕਿ ਕਦੀ ਇਦਾਂ ਦਾ ਮੌਕਾ ਬਣੇਗਾ ਕਿ ਤੁਸੀਂ ਜਨਮ ਸਥਾਨ ਤੇ ਆਓਗੇ?
ਚੇਤਾ ਚਿੱਤ ਹੋਏ ਨਹੀਂ, ਇਹ ਤਾਂ ਮਹਾਰਾਜ ਆਪ ਹੀ ਲਿਆਉਣ ਵਾਲਾ ਜੀ। ਹਾਂਜੀ।
ਕਿੰਨੀ ਦੇਰ ਤੋਂ ਤੁਸੀਂ ਕੋਸ਼ਿਸ਼ ਕਰ ਰਹੇ ਸੀ ਵੀਜ਼ਾ ਵੂਜ਼ਾ ਲਵਾਉਣ ਦੀ?
ਜਦੋਂ ਕੁ ਦਾ ਮਤਲਬ ਖੁੱਲ੍ਹਾ ਬਾਰਡਰ ਖੁੱਲ੍ਹਾ ਕਰਤਾਰਪੁਰ ਵਾਲਾ, ਉਦੋਂ ਤਾਂਘ ਸੀਗੀ ਤੇ ਕਰਤਾਰਪੁਰ ਤੇ ਚਲੋ ਨਹੀਂ ਆਇਆ ਗਿਆ, ਪਰ ਪਰਮਾਤਮਾ ਸਿੱਧਾ ਹੀ ਇੱਥੇ ਹੀ ਲੈ ਧੁਰ ਕਈ। ਹਾਂਜੀ।
ਤੇ ਇਹ ਮੈਨੂੰ ਦੱਸਣਾ ਕਿ ਜਦੋਂ ਤੁਸੀਂ ਪਾਕਿਸਤਾਨ ਦੀ ਧਰਤੀ ਤੇ ਆਣਾ ਸੀ, ਹਾਂਜੀ, ਉਸ ਵੇਲੇ ਤੁਹਾਡੇ ਕੀ ਵਿਚਾਰ ਸੀ, ਉਸ ਵੇਲੇ ਕੀ ਸੋਚ ਸੀ?
ਸਾਨੂੰ ਤਾਂ ਬਹੁਤ ਖੁਸ਼ੀ ਹੋਈ ਜੀ, ਆਪਣੇ ਬਾਪ ਦਾ ਪਿਛਲਾ ਜਨਮ ਸਥਾਨ ਵੇਖਣ ਚੱਲੇ ਆਂ, ਗੁਰੂ ਦਾ ਵੀ ਔਰ ਆਪਣੇ ਜੋ ਬਜ਼ੁਰਗ ਇੱਥੋਂ ਛੱਡ ਕੇ ਗਏ ਸੀ, ਜਿਹੜੇ ਉਹਨੂੰ ਯਾਦ ਕਰਦੇ ਸਵਰਗਾਂ ਨੂੰ ਚਲੇ ਗਏ ਨੇ, ਅਸੀਂ ਉੱਥੇ ਪੈਰ ਪਾਉਣਾ ਚਾਹੁੰਦੇ ਆਂ ਅਜੇ ਵੀ।
ਤੁਹਾਡੇ ਬਜ਼ੁਰਗਾਂ ਨੇ ਉਸ ਪਿੰਡ ਦੇ ਬਾਰੇ 'ਚ ਕੀ ਦੱਸਿਆ ਸੀ ਕਿ ਉਹ ਕਿਵੇਂ ਦਾ?
ਤੁਹਾਨੂੰ ਤੇ ਦੱਸਿਆ, ਅਖੀਰਲੇ ਦਮਾਂ ਤੱਕ ਫਤਿਹਗੜ੍ਹ, ਫਤਿਹਗੜ੍ਹ ਪਿੰਡ ਸੀ। ਸਾਡਾ ਪਿੰਡ ਅਜੇ ਵੀ ਫਤਿਹਗੜ੍ਹੀਏ ਨਾਂ ਨਾਲ ਬੋਲਦਾ ਹੈ।
ਸਾਨੂੰ ਮਤਲਬ ਜੇਹੜੇ ਇੱਥੇ ਗਏ ਆ ਨਾ, ਫਤਿਹਗੜ੍ਹੀਏ ਕਹਿੰਦੇ ਆ। ਜੇਹੜੇ ਸਿਆਲਕੋਟ, ਉਹਨਾਂ ਦਾ ਨਾਂ ਸਿਆਲਕੋਟੀਏ, ਜੇਹੜੇ ਸੋਹਵਾਲ ਤੋਂ ਗਏ ਨੇ ਸੋਹਵਾਲੀਏ। ਏਸੇ ਤਰੀਕੇ ਨਾਲ ਈ ਉਹਨਾਂ ਨੂੰ ਪੁਕਾਰਿਆ ਜਾਂਦਾ ਜੀ। ਹਾਂ ਜੀ।
ਨਹੀਂ, ਸਾਡੇ ਵੀ ਇੱਥੇ ਗੁਰਦਾਸਪੁਰ, ਲੁਧਿਆਣਾ, ਠੀਕ ਐ, ਉਸ ਤੋਂ ਬਾਅਦ ਚੰਡੀਗੜ੍ਹ, ਡਿਫਰੈਂਟ ਏਰੀਆ 'ਚ ਜੇਹੜੇ ਲੋਕ ਉੱਠ ਕੇ ਆਏ ਨੇ, ਉਹਨਾਂ ਨੂੰ ਵੀ ਹਲੇ ਵੀ ਓਸੇ ਨਾਮਾਂ ਦੇ ਨਾਲ ਜੇਹੜਾ ਹੈਗਾ ਉਹ ਪੁਕਾਰਿਆ ਜਾਂਦਾ ਹੈਗਾ।
ਬਿਲਕੁਲ ਜੀ।
ਤੇ ਹੁਣ ਜਦੋਂ ਵਾਪਸ ਜਾਣਾ ਵਾ, ਹਾਂ ਜੀ, ਉਦੋਂ ਜਾ ਕੇ ਕੀ ਦੱਸਣਾ ਹੈਗਾ ਲੋਕਾਂ ਨੂੰ?
ਦੱਸਣਾ ਵੀ ਆਪਣਾ ਬਾਪ ਦਾ ਗੁਰੂ ਮਹਾਰਾਜ ਦੀ ਨਗਰੀ ਵੇਖ ਆਏ, ਬੜੀ ਖੁਸ਼ੀ ਹੋਈ ਐ, ਬਹੁਤ ਉੱਥੇ ਖੁਸ਼ੀਆਂ ਖੇੜੇ ਨੇ। ਕੋਈ ਏਦਾਂ ਦੀ ਗੱਲ ਈ ਨਹੀਂ, ਆਪਣਾ ਹਿੰਦੂ ਭਾਈ ਸਭ ਭਾਈ ਭਾਈ ਆਂ ਅਸੀਂ, ਕੋਈ ਏਦਾਂ ਦੀ ਗੱਲ ਈ ਨਹੀਂ। ਸਿੱਖ ਮੁਸਲਮਾਨ ਦਾ ਤਾਂ ਖਤਮ ਈ, ਕਹਾਣੀ ਕਿੱਸਾ ਈ ਨਹੀਂ, ਐਵੇਂ ਕਹਿਣ ਨੂੰ ਬਣਿਆ। ਹਾਂ ਜੀ।
ਚਲੋ ਠੀਕ ਐ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ।
ਧੰਨਵਾਦ ਜੀ, ਆਪਾਂ ਤੁਹਾਡੇ ਨਾਲ ਬਹੁਤ ਬਹੁਤ ਬਚਨ ਹੋਏ ਨੇ, ਫੇਰ ਵੀ ਅਗਾਂਹ ਆਏ ਤੇ ਇੱਥੇ ਮਿਲਾਂਗੇ।